ਓਏ, ਇੱਥੇ ਕੀ ਕਰਦਾ ਖੜਾ?
ਵੀਰੇ, ਮੈਂ ਤਾਂ ਡੇਟ ਤੇ ਆਇਆ ਜੀ।
ਡੇਟ ਤੇ ਆਇਆ?
ਹਾਂਜੀ।
ਆ ਸਾਡੇ ਏਰੀਏ ਵਿੱਚ ਆ, ਮੇਰਾ ਏਰੀਆ ਇਹ। ਕਾਕਾ, ਹੁਣ ਤੂੰ ਇੱਥੇ ਫਸ ਗਿਆ ਆ। ਆ ਮੇਰਾ ਏਰੀਆ ਇਹ, ਇੱਥੇ ਮੇਰੇ ਤੋਂ ਬਿਨਾ ਪੁੱਛੇ ਕੋਈ ਐਂਟਰ ਨਹੀਂ ਕਰਦਾ। ਤੂੰ ਬਿਨਾ ਪੁੱਛੇ ਇੱਥੇ ਡੇਟ ਤੇ ਆਇਆ ਕਿਵੇਂ?
ਵੀਰੇ, ਮਾਰੋ ਨਾ ਜੀ, ਮੇਰੀ ਗੱਲ ਸੁਣੋ। ਪਹਿਲੀ ਵਾਰੀ ਕੁੜੀ ਕੋਈ ਮੈਨੂੰ ਮਿਲਣ ਨੂੰ ਰਾਜੀ ਹੋਈ ਹੈ। ਹੈਂ, ਮਸਾ ਤਾਂ ਮੇਰਾ ਘਰ ਬਣਨ ਜਾ ਰਿਹਾ ਵਾ। ਦੇਖੋ, ਮੈਂ ਫੁੱਲ ਦੀ ਥਾਂ ਪੂਰਾ ਗਮਲਾ ਚੱਕ ਕੇ ਲੈ ਕੇ ਆਇਆ ਵਾਂ ਛੋਟਾ ਜਿਹਾ। ਤੁਸੀਂ ਥੋੜੀ ਦੇਰ ਵੇਟ ਕਰ ਲਓ ਵੀਰੇ ਥੋੜੀ, ਮੈਂ ਉਹਨੂੰ ਹੁਣੀ ਫੋਨ ਲਾ ਲੈਣਾ, ਹੁਣੀ ਫੋਨ ਲਾ ਲੈਣਾ।
ਜਲਦੀ ਫੋਨ ਕਰਕੇ ਬੁਲਾ ਉਹਨੂੰ ਇੱਥੇ।
ਫੋਨ ਆ ਰਿਹਾ, ਇੱਕ ਮਿੰਟ।
ਸਪੀਕਰ ਤੇ ਲਾ, ਸਪੀਕਰ ਤੇ।
ਹਾਂ।
में डालो 60 ग्राम चना, पाउडर बन गया। एक गिलास दूध डाल दो, एक केला डाल दो, दो खजूर डाल दो, 5 ग्राम गुड़ डाल दो। लिख के दे दो, 15 दिन वो पी ले कोई। और जो कहते हैं ना मेरे को कमजोरी रहती है या मेरे घुटने दुखते हैं, मेरे शरीर में जान नहीं रहती, 15 दिन कर लो, 16वां दिन आके खुद बोल के जाएंगे, यार भैया कौन सा डब्बे क्या होते हैं।
ਓਏ, ਆ ਤੇਰੀ ਸਹੇਲੀ ਆ ਓਏ?
मैं डालो 60।
ਉਹ ਭਾਜੀ, ਪਤਾ ਨਹੀਂ ਕਿਹਦਾ ਫੋਨ ਆ ਗਿਆ ਜੀ, ਮੈਨੂੰ ਕੀ ਪਤਾ ਜੀ।
ਬੜੀ ਮਰਦਾਨਾ ਜੀ ਆਵਾਜ਼ ਆ ਇਹਦੀ।
ਉਹ ਭਾਜੀ, ਮੈਨੂੰ ਨਹੀਂ ਪਤਾ ਕਿਹਦਾ ਫੋਨ ਆਇਆ, ਮੈਂ ਉਹਨੂੰ ਹੁਣੀ ਫੋਨ ਕਰ ਲੈਣਾ ਭਾਜੀ। ਸੌਰੀ ਸੌਰੀ, ਇੱਕ ਮਿੰਟ, ਇੱਕ ਹੋਰ ਫੋਨ ਆ ਰਿਹਾ, ਮੈਨੂੰ ਸੁਣ ਲੈਣ ਦਿਓ ਪਹਿਲਾਂ।
ਕਰ ਕਰ ਕਰ। ਚੱਕ ਚੱਕ, ਇਹਨੂੰ ਸਪੀਕਰ ਤੇ ਲਾ, ਚੱਲ।
ਹਾਂਜੀ ਹਾਂਜੀ।
ਤੋਤਾ ਬੋਲੇ ਟੇ ਟੇ ਟੇ, ਤੋ ਬੱਕਰੀ ਬੋਲੇ।
ਪਤਾ ਨਹੀਂ ਭਾਜੀ ਕਿਹਦਾ ਫੋਨ ਆਈ ਜਾਂਦਾ ਜੀ।
ਓਏ, ਤੂੰ ਬਾਰ-ਬਾਰ ਆ ਕੀ ਕਰੀ ਜਾਂਦਾ ਓਏ? ਮੇਰੇ ਏਰੀਏ 'ਚ ਆ ਕੇ ਤੂੰ ਅੱਧਾ ਦੀ comedy ਕਰਦਾ ਪਿਆ।
ਉਹ ਭਾਜੀ, ਮੇਰੀ ਗੱਲ ਸੁਣੋ ਜੀ, ਤੁਹਾਡੀ ਕੋਈ ਸਹੇਲੀ ਨਹੀਂ ਹੈਗੀ ਜੀ? ਦੱਸੋ, ਤੁਹਾਡਾ ਜੀ ਨਹੀਂ ਕਰਦਾ ਹੈਗਾ ਕਿ ਤੁਹਾਡੀ ਕੋਈ ਸਹੇਲੀ ਹੋਵੇ? ਦੱਸੋ ਹੈਂ, ਹਨਾ?
ਕਰਦਾ ਤਾਂ ਹੈ ਯਾਰ।
ਕੋਈ ਗੱਲ ਨਹੀਂ ਵੀਰੇ, ਥੋੜੀ ਜਿਹੀ ਵੇਟ ਕਰ ਲੈਣ ਦਿਓ ਮੈਨੂੰ ਥੋੜੀ ਜਿਹੀ, ਆਪਾਂ ਕਿਤੇ ਬੈਠ ਕੇ ਵੇਟ ਕਰ ਲੈਂਦੇ ਹਾਂ ਵੀਰੇ। ਬਾਈ ਯਾਰ, ਤੈਨੂੰ ਕਦੇ ਪਿਆਰ ਨਹੀਂ ਹੋਇਆ ਯਾਰ?
ਪਿਆਰ ਤਾਂ ਹੋਇਆ ਬਾਈ ਮੈਨੂੰ ਵੀ ਯਾਰ, ਤੇ ਸੱਚਾ ਪਿਆਰ ਹੋਇਆ ਮੈਨੂੰ।
ਅੱਛਾ,
ਅਸੀਂ ਇਕੱਠੇ ਹੀ ਖਾਂਦੇ ਹੁੰਦੇ ਸੀਗੇ, ਇਕੱਠੇ ਘੁੰਮਣ ਜਾਂਦੇ ਹੁੰਦੇ ਸੀ, ਫਿਲਮ ਵੀ ਇਕੱਠੇ ਦੇਖਦੇ ਹੁੰਦੇ ਸੀਗੇ।
ਵਾਹ ਯਾਰ।
ਅਸੀਂ ਤਾਂ ਇੱਕ ਵਾਰੀ ਟ੍ਰਿਪ ਤੇ ਵੀ ਚੱਲ ਗਏ ਸੀਗੇ।
ਹੈਂ?
ਹਾਂ, ਪਰ ਯਾਰ ਸਾਡੀ ਲਵ ਸਟੋਰੀ ਨਾ ਅਧੂਰੀ ਰਹਿ ਗਈ।
ਕਿਉਂ, ਉਹਦੇ ਘਰਦਿਆਂ ਨੇ ਦੇਖ ਲਿਆ?
ਓਏ, ਉਹਦੇ ਘਰਦਿਆਂ ਨੇ ਨਹੀਂ ਦੇਖਿਆ, ਉਹਦੇ ਘਰ ਵਾਲੇ ਨੇ ਦੇਖ ਲਿਆ ਸੀ ਯਾਰ।
ਹਾਂ। ਹੈਂ?
ਤਾਂ ਇਸੇ ਕਰਕੇ ਨਾ ਹੁਣ ਜਿਹੜਾ ਵੀ ਆਸ਼ਿਕ ਇੱਥੇ ਆਂਦਾ ਆ, ਮੈਂ ਉਹਨਾਂ ਦੇ ਗਿੱਟੇ ਤੋੜਦਾ ਪਿਆ ਆ।
ਤੂੰ ਇਦਾਂ ਨਾ ਕਰ, ਮੈਂ ਵੀ ਆਪਣੀ ਸਹੇਲੀ ਨੂੰ ਪੁੱਛ ਲੈਣਾ ਕਿੱਥੇ ਕਾ, ਹਜੇ ਮੈਨੂੰ ਸਮਝ ਨਹੀਂ ਆ ਰਹੀ ਕਿੱਥੇ ਕਾ ਉਹ।
ਜਲਦੀ ਪੁੱਛ ਯਾਰ, ਫੋਨ ਕਰ ਉਹਨੂੰ।
ਹਾਂ ਹਾਂ ਬਾਈ, ਕਰਦਾ। ਇੱਕ ਹੋਰ ਫੋਨ ਆ ਗਿਆ ਵਿੱਚ ਯਾਰ।
ਸਪੀਕਰ ਤੇ ਲਾ।
ਲਾਨਾ ਬਈ ਲਾਨਾ।
जूस पिला दो मौसम्बी का।
ਉਹ ਮੈਂ ਕਿਉਂ ਪਿਆ ਵਾਂ?
जूस पिला दो, मूड ऑफ है मेरा।
ਉਹ ਮੇਰਾ ਆਪਦਾ ਆਫ ਹੋਇਆ ਪਿਆ ਵਾ।
शंभू भाई, जूस पिला दो।
ਸੰਮੂ ਨਹੀਂ ਹੈਗਾ, ਸੰਨੀ ਐ ਮੈਂ, ਸੰਨੀ ਐ, ਸੰਮੂ ਨਹੀਂ ਗਾ।
ਓਏ, ਕੀ ਡਰਾਮੇ ਕਰੀ ਜਾਂਦਾ ਓਏ ਤੂੰ? ਉਹਨੂੰ ਫੋਨ ਲਾਣਾ ਕਿ ਨਹੀਂ ਲਾਣਾ? ਕਦੀ ਜੂਸ ਪਿਲਾ ਦੋ, ਕਈ ਪ੍ਰੋਟੀਨ ਸ਼ੇਕ ਬਣਾ ਦੋ, ਕਈ ਪਤਾ ਨਹੀਂ ਤੂੰ ਕੀ ਮਿੱਠਾ ਤੋਤਾ ਬੋਲੇ।
ਉਹ ਬਾਈ ਲੈ, ਉਹ ਮੈਂ ਕੀ ਕਰਾਂ, ਮੈਨੂੰ ਆ ਤੇਰੇ ਮੂਹਰੇ ਆ ਅਨਨੋਨ ਫੋਨ ਆਏ, ਮੈਂ ਥੋੜੀ ਕਿਤੇ ਜਾਣ ਕੇ।
ਤੂੰ ਫੋਨ ਕਰ ਯਾਰ ਉਹਨੂੰ ਹੁਣੇ, ਬੁਲਾ ਉਹਨੂੰ ਇੱਥੇ ਫਟਾਫਟ।
ਆ ਗਿਆ ਬਾਜੀ, ਫੋਨ ਆ ਗਿਆ।
ਆ ਗਿਆ, ਆ ਗਿਆ।
ਗਮਲਾ ਫੜੋ, ਗਮਲਾ ਫੜੋ।
ਹਾਂ, ਕਰ ਗੱਲ, ਕਰ ਗੱਲ।
ਹੈਲੋ।
ਹੈਲੋ।
ਹਾਂ ਬੇਬੀ, ਕਿੱਥੇ ਆ? ਮੈਂ ਕਦੋਂ ਦਾ ਤੇਰੀ ਵੇਟ ਕਰਦਾ ਪਿਆ ਵਾਂ। ਤੇਰੇ ਇਲਾਕੇ ਵਿੱਚ ਕੋਈ ਜੰਗੀ ਭਾਜੀ ਹੈਗੇ ਨੇ, ਮੇਰੇ ਕੋ ਆਏ ਹੋਏ ਨੇ, ਮੈਨੂੰ ਕਹਿੰਦੇ ਵੀ ਤੈਨੂੰ ਮਾਰਨਾ ਮੈਂ, ਤੂੰ ਗਲਤ ਇਲਾਕੇ 'ਚ ਆ ਗਿਆ। ਮੈਂ ਕਿਹਾ ਇਹ ਤਾਂ ਮੇਰੀ ਸਹੇਲੀ ਨੂੰ ਮਿਲਣ ਆਇਆ ਮੈਂ, ਮੇਰੀ ਫਸਟ ਡੇਟ ਹੈ ਇਹ।
ਯਾਰ ਮੈਂ ਨਹੀਂ ਆਣਾ, ਤੂੰ ਚੱਲ ਜਾ।
ਯਾਰ ਨਾ ਆਉਣ ਦਾ ਰੀਜ਼ਨ ਹੀ ਨਹੀਂ ਹੈਗਾ, ਤੂੰ ਮੈਨੂੰ ਆਪ ਕਿਹਾ ਸੀ ਤੂੰ ਮੈਨੂੰ ਮਿਲੇਂਗੀ ਆ ਕੇ।
ਨਹੀਂ, ਤੂੰ ਚੱਲ ਜਾ ਬਸ, ਦਫਾ ਹੋ।
ਯਾਰ ਕਿਉਂ ਦਫਾ ਹੋ ਜਾ ਇੱਥੋਂ?
ਯਾਰ ਮੈਂ ਨਹੀਂ ਤੈਨੂੰ ਮਿਲਣਾ।
ਮੈਨੂੰ ਦੱਸ ਕਿਉਂ ਨਹੀਂ ਮਿਲਣਾ?
ਫੁੱਕੜ ਜਿਹਾ ਤੂੰ ਹੈਗਾ, ਹੈ ਕੀ ਤੇਰੇ ਵਿੱਚ?
ਆ ਕੋਈ ਰੀਜ਼ਨ ਹੈ? ਕੋਈ ਰੀਜ਼ਨ ਹੈ ਇਹ?
ਮੈਂ ਨਹੀਂ ਤੈਨੂੰ ਮਿਲਣਾ ਮੁਲਣਾ, ਮੈਨੂੰ ਨਾ ਫੋਨ ਲਾਇਆ ਕਰ ਤੂੰ।
ਗਈ। ਨਾ ਵੀਰੇ, ਭਾਜੀ, ਬਾਈ, ਛੋਟੇ ਵੀਰ, ਚੁੱਪ ਕਰ ਜਾ ਮੇਰਾ ਵੀਰ। ਕੀ ਗੱਲ ਹੋ ਗਈ, ਕੀ ਗੱਲ?
ਕਹਿੰਦੀ ਤੂੰ ਦਫਾ ਹੋ ਜਾ ਇੱਥੋਂ, ਮੈਂ ਨਹੀਂ ਤੈਨੂੰ ਮਿਲਣਾ। ਕਹਿੰਦੀ ਮੈਂ ਤੇਰੀ ਕੋਲੋਂ ਆਈ ਸੀ, ਤੇਰੀ ਸ਼ਕਲ ਦੇਖ ਕੇ ਚਲੀ ਗਈ ਆ ਮੈਂ।
ਹਾਏ, ਕਿੱਥੋਂ ਆਈ ਸੀ?
ਪਤਾ ਨਹੀਂ ਯਾਰ ਕਿੱਥੋਂ ਆਈ, ਕਿੱਥੋਂ ਦੇਖ ਕੇ ਚਲੀ ਗਈ। ਮੈਨੂੰ ਕਹਿੰਦੀ ਪਤਲਾ ਬਹੁਤ।
ਨਾ ਨਾ ਵੀਰਾ ਮੀਰ, ਰੋ ਨਾ। ਬਾਈ, ਖਾਏਗਾ ਕੁਛ, ਪੀਏਗਾ ਯਾਰ?
ਵੀਰ ਦੀ ਚਾਂਪ ਖਵਾ ਦੇ, ਮੈਂ ਨੌਨ ਵੈਜ ਖਾਂਦਾ ਨਹੀਂ ਨਾ ਹੈਗਾ।
ਮੈਂ ਤੈਨੂੰ ਚਾਂਪ ਖਵਾਉਂਗਾ ਮੇਰੇ ਵੀਰ, ਰੋ ਨਾ ਯਾਰ, ਤੈਨੂੰ ਮੈਂ ਮੋਟਾ ਕਰਾਉਂਗਾ ਚਾਂਪ ਖਵਾ ਖਵਾ ਕੇ। ਚੱਲ ਉੱਠ, ਚਲੀ ਆ ਜਾ। ਗਮਲਾ ਚੱਕ ਲੈ। ਜਦੋਂ ਮਿਲੂਗੀ ਨਾ ਉਹਦੇ ਮੱਥੇ 'ਚ ਆਹ ਗਮਲਾ ਮਾਰੀ, ਠੀਕ ਆ?
ਮੈਂ ਤਾਂ ਨਾਸਾਂ ਵਿੱਚ ਟਾਹਣੀਆਂ ਵਾੜ ਦੂੰਗੀ, ਦੇਖੀ।
ਬਾੜਦੀ ਬਾੜਦੀ ਬਾਈ, ਬਾੜਦੀ, ਸ਼ਾਇਦ ਕੱਢਾਂਗੇ ਉਹਦੀ ਨਾਸਾਂ ਚੋਂ।
ਠੀਕ ਆ।
ਚੱਲ ਆ ਜਾ।